23 ਤਰੀਕ ਦਾ ਹੋਇਆ ਜੇ ਭਾਜੀ, ਸਕੂਲ ਹੀ ਗਿਆ ਜੇ, ਸਕੂਲ ਹੀ ਥੋੜ੍ਹੀ ਜਿਹੀ ਗੱਲ ਹੋਈ ਸੀ।
ਇਹ ਆਪ 5 ਦਿਨ ਹੋ ਗਏ ਏਦਾਂ ਕਲਪਦੇ ਨੂੰ। ਨਹੀਂ ਮੇਰੀ।
ਹਾਂਜੀ ਭੈਣ ਜੀ, ਕੀ ਨਾਮ ਜੀ?
ਮੇਰਾ ਨਾਮ ਗੁਰਪ੍ਰੀਤ ਜੀ।
ਤੇ ਕੀ ਗੱਲ ਹੋਈ ਹੈ ਮੁੰਡੇ ਨੂੰ, ਕਿਦਾਂ ਦਾ ਗੈਪ ਹੋਇਆ ਤੁਹਾਡਾ ਮੁੰਡਾ?
23 ਤਰੀਕ ਦਾ ਹੋਇਆ ਜੇ ਭਾਜੀ, ਸਕੂਲ ਹੀ ਗਿਆ ਜੇ, ਸਕੂਲ ਹੀ ਥੋੜ੍ਹੀ ਜਿਹੀ ਗੱਲ ਹੋਈ ਸੀ। ਉਹ ਤੋਂ ਬਾਅਦ ਨਹੀਂ, ਸਕੂਲ ਚੀਟਿੰਗ ਕਰਦਾ, ਟੀਚਰ ਨੇ ਫੜ ਲਿਆ, ਉਹਦਾ ਮੋਬਾਈਲ ਫੜ ਲਿਆ ਅਤੇ ਘਰ ਸਾਨੂੰ ਫੋਨ ਕੀਤਾ ਕਿ ਇਹਦਾ ਮੋਬਾਈਲ ਰੱਖਣ ਲੱਗੇ, ਸਵੇਰੇ ਤੁਸੀਂ ਆ ਕੇ ਮਿਲਿਓ।
ਸਕੂਲੇ ਕਿਸੇ ਨਾਲ ਲੜਾਈ ਝਗੜਾ ਹੈ? ਠੀਕ ਹੈ।
ਬਸ ਇਹੀ ਗੱਲ ਹੋਈ, ਉਹ ਤੋਂ ਬਾਅਦ ਘਰ ਨਹੀਂ ਜੇ ਆਇਆ।
ਕਿੰਨੇ ਕੁ ਵਜੇ ਦੀ ਗੱਲ ਹੈ ਜਦੋਂ ਤੁਹਾਡੇ ਘਰੋਂ ਗਿਆ ਬੱਚਾ?
ਸਵੇਰੇ 7 ਵਜੇ।
ਕਿੱਥੋਂ ਤੱਕ ਆਇਆ? ਘਰ ਆਏ, ਵਾਪਸ ਆਇਆ ਨਹੀਂ?
ਘਰ, ਹਾਂਜੀ, ਘਰ ਆਏ। ਘਰ ਤੋਂ 1 ਕਿਲੋਮੀਟਰ ਦੂਰ ਐਕਟਿਵਾ ਲਾ ਕੇ,
ਹਾਂਜੀ।
ਸ਼ੋਰੂਮ ਹੀ ਐਕਟਿਵਾ ਦਾ, ਸਕੂਟਰੀਆਂ ਦਾ, ਉੱਥੇ ਐਕਟਿਵਾ ਲਾ ਕੇ ਉਹ ਵੀਰ ਨੂੰ ਦੱਸ ਗਿਆ ਕਿ ਮੈਂ ਇੱਥੇ ਲਾ ਚੱਲਿਆ ਜੇ, ਜੇ ਘਰੋਂ ਕੋਈ ਆਇਆ ਤਾਂ ਉਹਨੂੰ ਦੇ ਦਿਓ, ਨਹੀਂ ਤਾਂ ਆਪ ਛੱਡ ਆਇਓ, ਮੈਂ ਟਰਿੱਪ 'ਤੇ ਚੱਲਿਆ ਜੇ। ਉਹ ਤੋਂ ਬਾਅਦ ਨਹੀਂ ਆਇਆ ਵਾਪਸ।
ਕੋਈ ਫੋਨ, ਕੋਈ ਮੈਸੇਜ ਆਇਆ ਉਹਨਾਂ ਦਾ?
ਕੁਛ ਨਹੀਂ ਜੀ ਆਇਆ।
ਕੀ ਕਹਿਣਾ ਚਾਹੁੰਦੇ, ਕੀ ਮੰਗਦੇ?
ਮੈਨੂੰ ਕਹਿੰਦੇ ਜਿੱਥੇ ਵੀ ਹੈਗਾ ਘਰੇ ਆ ਜਾਓ, ਉਹਨੂੰ ਕੋਈ ਕੁਛ ਨਹੀਂ ਕਹਿੰਦਾ।
ਕੀ ਨਾਮ ਆਪਣਾ?
ਮੇਰਾ ਨਾਮ ਲਖਵਿੰਦਰ ਸਿੰਘ ਜੀ। ਸਾਡਾ ਬੇਟਾ ਸਾਹਿਲਪ੍ਰੀਤ ਸਿੰਘ ਜੋ ਕਿ ਖਡੂਰ ਸਾਹਿਬ ਪੜ੍ਹਦਾ ਸੀਗਾ, ਉਹਦੇ ਐਗਜ਼ਾਮ ਸੀਗੇ। ਐਗਜ਼ਾਮ ਦੇ ਵਿੱਚ ਮਤਲਬ ਉਹਦੀ ਕੋਈ ਚੀਟਿੰਗ ਚੂਟਿੰਗ ਦੀ ਗੱਲ ਹੋਈ, ਉਹਦਾ ਮੋਬਾਇਲ ਫੜਿਆ ਗਿਆ ਅਤੇ ਉਸ ਦੇ ਕਾਰਨ ਉਹ ਮਤਲਬ ਉਹਨਾਂ ਨੇ ਸਾਨੂੰ ਇਨਫੋਰਮ ਵੀ ਕਰਤਾ ਕਿ ਇਹਦੀ ਚੀਟਿੰਗ ਹੁੰਦੀ, ਮੋਬਾਇਲ ਜਮ੍ਹਾਂ ਹੋ ਗਿਆ। ਜਦੋਂ ਛੁੱਟੀ ਹੋਈ ਆ ਤਾਂ ਉਹ ਇੱਥੇ ਆਇਆ ਵਾਪਸ, ਘਰ ਤੋਂ ਮਤਲਬ ਕਿਲੋਮੀਟਰ ਦੂਰ ਐਕਟਿਵਾ ਲਗਾ ਕੇ ਅਤੇ ਮੁੜ ਕੇ ਉਹ ਵਾਪਸ ਨਹੀਂ ਆਇਆ। ਸਾਨੂੰ 23 ਤਰੀਕ ਦਾ ਉਹ ਘਰੋਂ ਗਿਆ ਜੇ, ਅਜੇ ਤੱਕ ਨਹੀਂ ਮਿਲਿਆ।
ਕੀ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਪੁੱਛਗਿੱਛ ਕੀਤੀ ਹੈ ਵੀ ਕਦੀ ਰਿਸ਼ਤੇਦਾਰਾਂ ਦੇ ਨਾਲ ਗਿਆ ਹੋਵੇ?
ਅਸੀਂ ਪੁਲਿਸ ਨੂੰ ਵੀ ਇਨਫੋਰਮ ਕਰ ਛੱਡਿਆ, ਸਾਰੀ ਜਗ੍ਹਾ ਅਸੀਂ ਜਿੰਨਾ ਸਾਡਾ ਏਰੀਆ ਅਸੀਂ ਬਹੁਤ ਜ਼ਿਆਦਾ ਸਰਚ ਕਰ ਲਈ, ਮਤਲਬ ਕਿਤੇ ਨਹੀਂ ਮਿਲਿਆ। ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅਗਰ ਕਿਸੇ ਵੀਰ ਭਰਾ ਨੂੰ ਪਤਾ ਚੱਲੇ ਤਾਂ ਉਹ ਸਾਡੇ ਨਾਲ ਰਾਬਤਾ ਬਣਾਏ। ਅਸੀਂ ਜੋ ਸੇਵਾ ਪਾਣੀ ਹੋਊਗਾ ਉਹਦਾ ਵੱਧ ਤੋਂ ਵੱਧ ਕਰਾਂਗੇ। ਮੇਰਾ
ਕੋਈ ਲੜਾਈ ਝਗੜਾ ਤਾਂ ਨਹੀਂ ਬੱਚੇ ਦਾ ਕਿਸੇ ਨਾਲ ਕੋਈ ਹੈ?
ਨਹੀਂ ਜੀ, ਕੋਈ ਲੜਾਈ ਝਗੜਾ ਨਹੀਂ, ਕਦੀ ਘਰੋਂ ਬਾਹਰ ਵੀ ਨਹੀਂ ਪਹਿਲੇ ਗਿਆ।
ਨਾ ਜੀ।
ਤੁਹਾਡੀ ਕਿਸੇ ਨਾਲ ਰੰਜਿਸ਼ ਬਾਈ?
ਨਹੀਂ, ਸਾਡੀ ਵੀ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਮੈਂ ਖੁਦ ਜੋਬ ਕਰਦਾ ਹਾਂ, ਮਤਲਬ ਵਧੀਆ ਆਪਣਾ ਸਾਡਾ ਪਰਿਵਾਰ, ਅਸੀਂ ਹੱਸ ਖੇਡ ਕੇ ਰਹਿ ਰਹੇ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਜੇ ਤੁਹਾਡੇ ਨਾਲ ਕੋਈ ਸੰਪਰਕ ਕਰ ਲੇ ਪਤਾ ਲੱਗ ਜੇ।
ਮੇਰਾ ਨੰਬਰ ਹੈਗਾ ਜੀ 7837633500, 7836633500। ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ, ਕਿਸੇ ਵੀ ਭਰਾ ਨੂੰ ਪਤਾ ਲੱਗ ਚੱਲੇ, ਅਸੀਂ ਉਹਦਾ ਵੱਧ ਤੋਂ ਵੱਧ ਮਾਣ ਤਾਣ ਕਰਾਂਗੇ।